ਪਿੰਡ ਸੇਖੂ ਖੜੇ ਆ, ਪਿੰਡ ਸੇਖੂ ਦੀ ਮੌਜੂਦਾ ਪੰਚਾਇਤ ਤੇ ਪਿੰਡ ਵਾਸੀ ਸਾਡੇ ਨਾਲ ਤੁਸੀਂ ਖੜੇ ਹੋਏ ਨਜ਼ਰ ਆ ਰਹੇ ਹੋਣਗੇ। ਅੱਜ ਇੱਥੇ ਹਲਕਾ MLA ਵੱਲੋਂ ਪਿੰਡ ਸੇਖੂ ਦੀ ਇੱਕ ਲਾਇਬ੍ਰੇਰੀ ਦਾ ਉਦਘਾਟਨ ਕਰਨਾ ਸੀ ਤੇ ਦੂਜੇ ਪਾਸੇ ਕਹਿੰਦੇ ਪਿੰਡ ਦੀਆਂ ਗਲੀਆਂ ਤੇ ਛੱਪੜਾਂ ਦੇ ਵਿਕਾਸ ਲਈ ਕਹਿੰਦੇ ਜਿਹੜੇ ਫੰਡ ਹੈ ਉਹ ਦਿੱਤੇ ਜਾਣੇ ਸੀ, ਪਰ ਦੂਸਰੇ ਪਾਸੇ ਪਿੰਡ ਦੀਆਂ ਹੀ ਕਿਸਾਨ ਯੂਨੀਅਨ ਇਕਾਈਆਂ ਦੇ ਕਿਸਾਨ ਹੈ ਜਿਹੜੇ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਵੀ ਹਲਕਾ MLA ਜੇ ਇੱਥੇ ਪਹੁੰਚੂਗੀ ਤਾਂ ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ। ਝੰਡੇ ਲੈ ਕੇ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਆ ਤਾਂ ਪੰਚਾਇਤ ਨੇ ਜਿਹੜਾ ਉਹ ਪ੍ਰੋਗਰਾਮ ਸੀਗਾ ਉਸ ਨੂੰ ਕੈਂਸਲ ਕੀਤਾਗਾ। ਆਖਰਕਾਰ ਪੂਰਾ ਮਾਮਲਾ ਕੀ ਹੈ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਕਿਸਾਨ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ। ਆਖਰਕਾਰ ਮਸਲਾ ਕੀ ਆ, ਪੂਰੀ ਗੱਲਬਾਤ ਕਰਦੇ ਆ ਪਿੰਡ ਵਾਸੀਆਂ ਨਾਲ।
ਹਾਂਜੀ, ਕੀ ਨਾਮ ਆਪਣਾ?
ਬਾਈ ਜੀ ਨਿਰਮਲ ਸਿੰਘ, ਸਰਪੰਚ ਨਿਰਮਲ ਸਿੰਘ ਜੀ, ਪਿੰਡ ਸੇਖੂ ਮੇਰੇ।
ਕੀ ਕੀ ਗੱਲਬਾਤ ਹੋਈ ਹੈ ਜੀ?
ਇਹ ਗੱਲ ਬਾਈ ਜੀ ਇਹ ਸੀ, ਅੱਜ ਸਾਡੇ MLA ਸਾਹਿਬ ਪ੍ਰੋਫੈਸਰ ਬਲਜਿੰਦਰ ਕੌਰ ਜੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਪਿੰਡ 'ਚ, ਜਿਹਦੇ 'ਚ ਕਿ ਆਹ ਦੇਖੋ ਤੁਸੀਂ ਲਾਇਬ੍ਰੇਰੀ ਬਣਾਈ ਹੈ ਜੀ। ਇਹਦਾ ਅੱਜ ਉਦਘਾਟਨ ਸੀਗਾ, ਜਿਹਦੇ ਕਾਰਨ ਕਿ ਬੱਚਿਆਂ ਦਾ ਪੜ੍ਹਨ ਦੇ ਵਿੱਚ ਸ਼ੌਂਕ ਹੋਣਾ ਸੀਗਾ, ਵਧੀਆ ਮੰਨ ਲਓ ਉਪਰਾਲਾ ਸੀਗਾ ਪੂਰੀ ਪੰਚਾਇਤ ਵੱਲੋਂ। ਦੂਸਰਾ ਜੀ ਸਾਡੇ ਮੰਨ ਲਓ ਖਾਲਾਂ ਵਾਸਤੇ ਸੀਗਾ, ਸਾਡੇ ਬਹੁਤ ਪੁਰਾਣੇ ਖਾਲ ਬਣੇ ਹੋਏ ਆ ਜੀ, ਉਹਨਾਂ ਦੇ ਖਸਤਾ ਹਾਲਤ ਹੋਈ ਪਈ ਹੈ, ਉਸ ਵਾਸਤੇ ਮੰਨ ਲਓ MLA ਸਾਹਿਬ ਨੇ ਗ੍ਰਾਂਟ ਦੇਣੀ ਸੀ। ਇੱਕ ਮੰਨ ਲਓ ਸਾਡੇ ਵਾਟਰ ਵਰਕਸ ਦਾ ਬਹੁਤ ਬੁਰਾ ਹਾਲ ਹੈ, ਉਸ ਵਾਸਤੇ ਮੰਨ ਲਓ ਪੂਰੇ ਪਿੰਡ ਦੀ ਮੰਗ ਸੀ, ਉਸ ਵਾਸਤੇ ਗ੍ਰਾਂਟ। ਤੇ ਕੁਝ ਮੰਨ ਲਓ ਸਾਡੇ ਛੱਪੜਾਂ ਵਾਸਤੇ, ਇੱਕ ਸਾਡੇ ਸਟੇਡੀਅਮ ਮੰਨ ਲਓ ਬਣਨਾ ਸੀਗਾ। ਕੁੱਲ ਮਿਲਾ ਕੇ ਜੀ ਤੁਸੀਂ ਇਹ ਲਓ ਵੀ ਸਾਡੇ ਪੂਰੀ ਪਲੈਨਿੰਗ ਸੀਗੀ ਵੀ ਅੱਜ ਪਿੰਡ ਸੇਖੂ ਦੇ ਵਿੱਚ ਕੋਈ ਨਾ ਵਾਲਾ 2-4 ਕਰੋੜ ਰੁਪਇਆ MLA ਸਾਹਿਬ ਨੇ ਦੇ ਕੇ ਜਾਣਾ ਸੀ ਤੇ ਕਿ ਇੱਥੇ ਮੰਨ ਲਓ ਪੂਰੇ ਪਿੰਡ ਦਾ ਵਧੀਆ ਵਿਕਾਸ ਹੋਣਾ ਸੀ। ਤੇ ਸਾਨੂੰ ਪਤਾ ਨਹੀਂ ਕਿਸ ਗੱਲ ਤੋਂ ਸਾਡੇ ਪਿੰਡ ਦੇ ਕੁਝ ਮੰਨ ਲਓ ਯੂਨੀਅਨ ਦੇ ਬੰਦੇ, ਜਿਹਦੇ ਵਿੱਚ ਮੰਨ ਲਓ ਉਗਰਾਹਾਂ, ਕੋਈ ਸਿੱਧੂਪੁਰ, ਉਹ ਇਹਨਾਂ ਦਾ ਵਿਰੋਧ ਕਰਨ ਲੱਗ ਗਏ ਜੀ। ਕਹਿੰਦੇ ਵੀ ਅਸੀਂ ਮੰਨ ਲਓ ਜੇ ਤੁਹਾਡੇ ਮੰਨ ਲਓ MLA ਸਾਹਿਬ ਆਉਣਗੇ ਤਾਂ ਅਸੀਂ ਵਿਰੋਧ ਕਰਾਂਗੇ। ਤਾਂ ਅਸੀਂ ਉਸ ਦੇ ਪੱਖ ਦੇ ਵਿੱਚ ਬਲਾਕ ਪ੍ਰਧਾਨ ਯੂਨੀਅਨ ਦੇ ਨਾਲ ਪਤਾ ਕਰਿਆ ਜੀ ਫੋਨ ਕਰਕੇ, ਉਹ ਕਹਿੰਦੇ ਜੀ ਸਾਡੇ ਮੰਨ ਲਓ ਯੂਨੀਅਨ ਵੱਲੋਂ ਕੋਈ ਕਾਲ ਨਹੀਂ ਹੈਗੀ।
ਕਿਹੜੇ ਪ੍ਰਧਾਨ ਨਾਲ ਗੱਲ ਹੋਈ?
ਮਹਿਮਾ ਸਿੰਘ ਹੈ ਜੀ ਬਲਾਕ ਪ੍ਰਧਾਨ। ਉਹ ਕਹਿੰਦੇ ਜੀ ਸਾਡੇ ਮੰਨ ਲਓ ਯੂਨੀਅਨ ਵੱਲੋਂ ਕੋਈ ਕਾਲ ਨਹੀਂ ਹੈਗੀ, ਇਹ ਕੋਈ ਮੰਨ ਲਓ ਤੁਹਾਡੇ ਨਿੱਜੀ ਪੱਧਰ ਤੇ ਕੋਈ ਪਿੰਡ ਵੱਲੋਂ ਹੈ ਤਾਂ ਹੋ ਸਕਦਾ, ਵੀ ਸਾਡਾ ਮੰਨ ਲਓ ਯੂਨੀਅਨ ਦਾ ਕੋਈ ਮੰਨ ਲਓ ਵੀ ਨਹੀਂ ਪ੍ਰੋਗਰਾਮ ਨਹੀਂ ਹੈਗਾ ਵੀ ਵਿਰੋਧ ਕਰਨ ਦਾ। ਤੇ ਸਾਨੂੰ ਜੀ ਇਹਦੇ ਸ਼ੰਕਾ ਇਹ ਪੈਦਾ ਹੋ ਰਹੀ ਹੈ ਜੀ, ਮੈਂ ਇੱਕ ਗਰੀਬ ਘਰ ਦਾ ਮੰਨ ਲਓ ਮੁੰਡਾ ਹੈਗਾ ਜੀ, ਅੱਜ ਪਹਿਲੀ ਵਾਰ ਮੰਨ ਲਓ ਇੰਨਾ ਪੈਸਾ ਮੰਨ ਲਓ ਪਿੰਡ ਦੇ ਵਿੱਚ ਆਉਣਾ ਸੀ ਤੇ ਕੁਝ ਮੰਨ ਲਓ ਸ਼ਰਾਰਤੀ ਅਨਸਰਾਂ ਨੂੰ ਮੰਨ ਲਓ ਇਹ ਹਜਮ ਨਹੀਂ ਹੋ ਰਿਹਾ ਕਿ ਪਿੰਡ ਦਾ ਜੇ ਮੰਨ ਲਓ ਇੰਨਾ ਇੱਕੇ ਵਾਰੀ 'ਚ ਹੀ ਵਿਕਾਸ ਹੋ ਗਿਆ ਤਾਂ ਮੰਨ ਲਓ ਸਾਡੀ ਜਿਹੜੀ ਮੰਨ ਲਓ ਹੈਗੀ ਚੌਧਰ ਖਤਰੇ 'ਚ ਪੈ ਜੂਗੀ। ਕਿਉਂਕਿ ਇਹਦੇ ਵਿੱਚ ਹੁਣ ਉੱਥੇ ਦੇਖਿਆ ਸੀ ਜਾ ਕੇ, ਵਿੱਚ ਕਾਂਗਰਸ ਦੇ ਵਰਕਰ ਵੀ ਬੈਠੇ ਆ ਯੂਨੀਅਨ ਦੇ ਵਿੱਚ, ਅਕਾਲੀ ਦਲ ਦੇ ਵਰਕਰ ਵੀ ਬੈਠੇ ਆ।
ਤੇ ਇਹਦੇ ਨਾਲ ਤਾਂ ਇਹ ਵੀ ਹੋ ਰਿਹਾ ਵੀ ਮੰਨ ਲਓ ਯੂਨੀਅਨ ਨੂੰ ਵੀ ਬਦਨਾਮ ਕਰਦੇ ਵਿੱਚੋਂ ਮੰਨ ਲਓ ਆਪਦੇ ਘੁਸਪੈਠ ਹੋ ਕੇ, ਤੇ ਯੂਨੀਅਨ ਨੂੰ ਵੀ ਥੋੜਾ ਜਿਹਾ ਇਹ ਸੋਚਣਾ ਚਾਹੀਦਾ ਹੈ। ਠੀਕ ਹੈ ਜੀ। ਅਸੀਂ ਮੰਨ ਲਓ ਬਹੁਤ ਵਧੀਆ ਉਪਰਾਲਾ, ਦੇਖੋ ਇੰਨੇ ਮੰਨ ਲਓ ਕਿ ਖੜੇ ਆ, ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ, ਅਸੀਂ ਨੀਂਹ ਪੱਥਰ ਰੱਖਣਾ ਸੀ ਲਾਇਬ੍ਰੇਰੀ ਦਾ, ਤੇ ਇਹ ਬਹੁਤ ਪਿੰਡ ਵਾਸਤੇ ਮੰਦਭਾਗਾ ਜੀ, ਨੁਕਸਾਨ ਹੋਇਆ ਸਾਡੇ ਪਿੰਡ ਦਾ। ਇੰਨਾ ਕੰਮ।
ਹੁਣ ਕੀ ਗੱਲ ਹੋਈ, ਆਉਣਗੇ MLA ਸਾਹਿਬ?
ਨਹੀਂ ਜੀ, ਉਹਦੇ 'ਚ ਇਹ ਹੈ ਜੀ, ਫਿਰ ਅਸੀਂ MLA ਸਾਹਿਬ ਨੂੰ ਜਵਾਬ ਦੇਤਾ। MLA ਸਾਹਿਬ ਤਾਂ ਖੁਦ ਆ ਰਹੇ ਸੀਗੇ, ਠੀਕ ਹੈ ਜੀ। ਉਹ ਕਹਿੰਦੇ ਵੀ ਵਿਰੋਧ ਕੋਈ ਗੱਲ ਨਹੀਂ, ਕਹਿੰਦੇ ਅਸੀਂ ਝੱਲ ਲਾਂਗੇ, ਲੇਕਿਨ ਅਸੀਂ ਜਵਾਬ ਦਿੱਤਾ ਕਿਉਂਕਿ ਅਸੀਂ ਪਿੰਡ ਦੇ ਵਿੱਚ ਰਹਿਣਾ ਜੀ, ਭਾਈਚਾਰਕ ਸਾਂਝ ਕਾਇਮ ਰੱਖਣੀ ਹੈ। ਇੱਕ ਇਹਦੇ ਵਿੱਚ ਕੁਝ ਕੋਈ ਨਿੱਜੀ ਮੰਨ ਲਓ ਰੰਜਸਾਂ ਹੈਗੀਆਂ, ਕਿਉਂਕਿ ਪੰਚਾਇਤ ਨਾਲ ਹੁੰਦੀਆਂ ਹੀ ਹੈ ਜੀ। ਉਹ ਨਿੱਜੀ ਰੰਜਸਾਂ ਦਾ ਮੰਨ ਲਓ ਯੂਨੀਅਨ ਰਾਹੀਂ ਫਾਇਦਾ ਚੱਕ ਰਹੇ ਆ ਕੁਝ ਲੋਕ। ਕੁਝ ਅਸੀਂ ਪਿਛਲੇ ਦਿਨੀ ਇੱਕ ਮੰਨ ਲਓ ਮਤਾ ਪਾਇਆ ਸੀ ਪੂਰੀ ਪੰਚਾਇਤ ਨੇ ਨਸ਼ੇ ਵਾਲਿਆਂ ਦੇ ਖਿਲਾਫ, ਕੁਝ ਮੰਨ ਲਓ ਉਸ ਦਾ ਵੀ ਵਿਰੋਧ ਹੈਗਾ ਅੰਦਰ ਖਾਤੇ। ਹੁਣ ਕਹਿਣ ਦਾ ਮਤਲਬ ਇਹ ਹੈ ਜੀ, ਜੇ ਕੋਈ ਪੰਚਾਇਤ ਚੰਗਾ ਕੰਮ ਕਰ ਰਹੀ ਹੈ ਤਾਂ ਪਤਾ ਨਹੀਂ ਕਿਉਂ ਨਹੀਂ ਲੋਕਾਂ ਨੂੰ ਪਸੰਦ, ਸਮਝ ਤੋਂ ਪਰੇ ਹੈ ਜੀ। ਕੋਈ ਅਸੀਂ ਮੰਨ ਲਓ ਕੋਈ ਗਲਤ ਨਹੀਂ ਕਰ ਰਹੇ, ਠੀਕ ਹੈ, ਅਸੀਂ ਵਧੀਆ ਕੰਮ ਕਰ ਰਹੇ ਹਾਂ, ਸਾਰਾ ਪਿੰਡ ਮੰਨ ਲਓ ਨਾਲ ਹੈ, ਮੈਨੂੰ 1000 ਵੋਟ ਤੇ ਜਿਤਾਇਆ ਜੀ।
ਕੀ ਆਮ ਪਿੰਡਾਂ ਦੇ ਹੋਰ ਸਰਪੰਚਾਂ ਨੂੰ, ਪੰਚਾਇਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਵੀ ਤੁਸੀਂ ਵਧੀਆ ਕੰਮ ਕਰੋ, ਤੇ ਜੇ ਕੋਈ ਤੁਹਾਡੇ ਮੰਨ ਲਓ ਕੋਈ ਐਵੇਂ ਬਿਨਾਂ ਗੱਲ ਤੋਂ ਕੋਈ ਤੁਹਾਡੀ ਖਿਲਾਫਤ ਕਰਦਾ ਜਾਂ ਤੁਹਾਡਾ ਵਿਰੋਧ ਕਰਦਾ ਤਾਂ ਉਹਦੇ ਤੁਸੀਂ ਵਧੀਆ ਉੱਪਰ ਤੱਕ ਮੰਨ ਲਓ ਜਾਣਕਾਰੀ ਦਿਓ, ਬਲਾਕ ਪ੍ਰਧਾਨਾਂ ਨਾਲ ਗੱਲ ਕਰੋ, ਯੂਨੀਅਨ ਦੇ ਮੰਨ ਲਓ ਕਿ ਪੰਜਾਬ ਦੇ ਪ੍ਰਧਾਨ ਤੱਕ ਗੱਲ ਕਰੋ। ਜੇ ਉਹਨਾਂ ਦਾ ਮੰਨ ਲਓ ਯੂਨੀਅਨ ਦਾ ਪ੍ਰੋਗਰਾਮ ਹੈ ਪੰਜਾਬ ਲੈਵਲ ਤੇ ਹੀ ਹੋਊਗਾ ਜੀ, ਇਕੱਲੇ ਸੇਖੂ ਵਾਸਤੇ ਤਾਂ ਉਲੀਕਿਆ ਨਹੀਂ ਜਾ ਸਕਦਾ। ਅਸੀਂ ਮੰਨ ਲਓ ਪ੍ਰਧਾਨ ਜੀ ਨਾਲ ਇਸੇ ਕਰਕੇ ਗੱਲ ਕਰੀ ਵੀ ਸੇਖੂ ਨਾਲ ਦਾ ਤਾਂ ਨਹੀਂ ਪ੍ਰੋਗਰਾਮ ਇਕੱਲਾ ਉਲੀਕਿਆ, ਜੇ ਉਲੀਕਿਆ ਗਿਆ ਤਾਂ ਮੰਨ ਲਓ ਪੂਰੇ ਪੰਜਾਬ ਦਾ ਉਹ ਤਾਂ ਉਹਦਾ ਜੀ ਦੇਖੋ ਕਰਨ ਦਾ ਹੱਕ ਹੈ, ਮੰਨ ਲਓ ਧਰਨਾ ਲਾ ਸਕਦੇ ਆ, ਲੇਕਿਨ ਸਾਨੂੰ ਇਹ ਸਮਝ ਨਹੀਂ ਆਉਂਦੀ ਇਕੱਲੇ ਸੇਖੂ ਵਾਸਤੇ ਹੀ ਕਿਉਂ। ਤਿੰਨ ਚਾਰ ਪਿੰਡਾਂ ਦਾ ਪ੍ਰੋਗਰਾਮ ਕਰਿਆ ਗਿਆ, ਮੰਤਰੀ ਸਾਹਿਬ ਨੇ ਮੰਨ ਲਓ ਨੀਂਹ ਪੱਥਰ ਰੱਖੇ ਆ, ਗ੍ਰਾਂਟਾਂ ਦਿੱਤੀਆਂ, ਇਕੱਲੇ ਸੇਖੂ ਦਾ ਹੀ ਕਿਉਂ? ਮੈਨੂੰ ਤਾਂ ਇੱਥੇ ਆਪਣੇ ਆਪ ਦੇ ਮੰਨ ਲਓ ਇਹ ਸ਼ੱਕ ਹੋ ਰਿਹਾ ਜੀ ਵੀ ਮੇਰੇ ਤੇ ਇੱਕ ਸਰਪੰਚ ਹੋਣ ਦੇ ਨਾਤੇ ਵੀ ਮੈਨੂੰ ਜਰ ਨਹੀਂ ਹੋ ਰਿਹਾ, ਕਿਉਂਕਿ ਮੈਂ 1000 ਵੋਟ ਤੇ ਮੇਰਾ ਪਿੰਡ ਨੇ ਇੰਨਾ ਸਾਥ ਦਿੱਤਾ ਜੀ। ਮੈਂ ਇੱਕ ਗਰੀਬ ਘਰ ਦਾ ਮੁੰਡਾ, ਸਾਈਕਲਾਂ ਦਾ ਕੰਮ ਕਰਦਾ ਸੀਗਾ ਜੀ ਮੈਂ, ਠੀਕ ਹੈ ਜੀ। ਮੇਰਾ ਪੈਸਾ ਲੱਗਣ ਨਹੀਂ ਦਿੱਤਾ ਜੀ, ਤੇ ਮੈਨੂੰ 1000 ਵੋਟ ਤੇ ਸਾਡਾ ਮੰਨ ਲਓ ਰਿਕਾਰਡ ਟੁੱਟਿਆ ਜੀ। ਉਹ ਚੀਜ਼ਾਂ ਮੰਨ ਲਾ ਕੁਝ ਬੰਦਿਆਂ ਨੂੰ ਹਜ਼ਮ ਨਹੀਂ ਹੋ ਰਹੀਆਂ ਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਗੁਰਦੇਵ ਸਿੰਘ ਜੀ, ਮੈਂ ਪਿੰਡ ਸੇਖੂ ਦੇ ਵਾਸੀ ਹਾਂ ਜੀ। ਅੱਜ ਸਾਡੇ ਪਿੰਡ ਦੇ ਵਿੱਚ MLA ਸਾਹਿਬ ਨੇ ਦੌਰਾ ਰੱਖਿਆ ਸੀਗਾ ਵਿਕਾਸ ਕਾਰਜਾਂ ਵਾਸਤੇ, ਵੱਡੀਆਂ ਗ੍ਰਾਂਟਾਂ ਦੇਣ ਵਾਸਤੇ। ਪਤਾ ਨਹੀਂ ਕੁਝ ਲੋਕਾਂ ਨੂੰ ਇਹ ਹਜਮ ਨਹੀਂ ਹੋ ਰਿਹਾ, ਤਾਂ ਉਹਨਾਂ ਨੇ ਇਸ ਚੀਜ਼ ਨੂੰ ਵਿਰੋਧ ਬਣਾਉਣ ਦਾ ਇੱਕ ਕਿਸਾਨ ਯੂਨੀਅਨ ਦਾ ਜਲੌ ਬਣਾ ਕੇ ਨਿੱਜੀ ਰੰਜਿਸ਼ਾਂ ਕਰਕੇ ਅੱਜ ਪਿੰਡ ਦੇ ਵਿੱਚ ਇੱਕ ਆਹ ਮਾਹੌਲ ਕ੍ਰੀਏਟ ਕਰਤਾ ਕਿ ਸਾਨੂੰ ਉਹ ਦੌਰਾ ਕੈਂਸਲ ਕਰਾਉਣਾ ਪਿਆ। ਦੇਖੋ, ਇੰਨਾ ਪੈਸਾ ਆਉਣਾ ਸੀ, ਸਾਡੇ ਜਿਹੜੇ ਖਾਲਾਂ ਤੇ ਲੱਗਣੇ ਸੀ, ਹੋਰ ਵਿਕਾਸ ਕਾਰਜਾਂ ਤੇ ਲੱਗਣੇ ਸੀ, ਜਿਹੜਾ ਅੱਜ ਉਹ ਇਹਨਾਂ ਦੇ ਕਾਰਨ, 4-6 ਬੰਦਿਆਂ ਦੇ ਕਾਰਨ ਵੀ ਇਹ ਲੱਗ ਨਹੀਂ ਸਕਿਆ।
ਤੁਹਾਡੇ ਪਿੰਡ ਯੂਨੀਅਨਾਂ ਬਣੀਆਂ, ਯੂਨੀਅਨਾਂ ਪਿੰਡ ਦੇ ਵਿੱਚ ਵੀ ਆਉਂਦੀਆਂ ਹੋਣਗੀਆਂ, ਫੰਡ ਵਗੈਰਾ ਵੀ ਦਿੰਦੇ ਹੋਵੋਗੇ?
ਹਾਂਜੀ, ਦਿੰਨੇ ਆ ਫੰਡ ਜੀ, ਦਿੰਨੇ ਆ।
ਉਦੋਂ ਜਦੋਂ ਦਿੱਲੀ ਬਾਰਡਰ ਤੇ ਲੱਗਿਆ ਸੀਗਾ ਜੀ ਧਰਨਾ, ਉਦੋਂ ਵੀ ਹਜ਼ਾਰਾਂ ਰੁਪਇਆ ਦਿੱਤਾ ਜੀ ਅਸੀਂ, ਹੁਣ ਵੀ ਦਿੰਨੇ ਆ, ਪਿੱਛੇ ਵੀ ਦਿੱਤਾ ਜੀ।
ਇੱਕ ਰਾਤ ਖਨੌਰੀ ਬਾਰਡਰ ਤੇ ਪੁਲਿਸ ਨੇ ਮੰਨ ਲਓ ਜਿਹੜੇ ਜਥੇਬੰਦੀਆਂ ਦੇ ਆਗੂ ਸੀ ਉਹਨਾਂ ਨੂੰ ਚੱਕ ਕੇ ਗੁੰਮਰਾਹ ਕੀਤਾ, ਉਹਦਾ ਕਾਰਨ ਵੀ ਹੋ ਸਕਦਾ।
ਨਹੀਂ ਜੀ, ਦੇਖੋ, ਜੇ ਤਾਂ ਉਹ ਹੋ ਸਕਦਾ ਸੀ ਤਾਂ ਸਾਰੇ ਪਿੰਡਾਂ 'ਚ ਹੀ ਹੋ ਸਕਦਾ ਸੀ, ਪਰ ਲੇਕਿਨ ਇਹ ਬਾਕੀ ਪਿੰਡਾਂ 'ਚ ਵੀ ਸਾਡੇ MLA ਸਾਹਿਬ ਨੇ ਉਦਘਾਟਨ ਕੀਤੇ ਹੈ, ਉੱਥੇ ਕੋਈ ਵਿਰੋਧ ਨਹੀਂ ਹੋਏ, ਕਿਉਂਕਿ ਅਸੀਂ ਪ੍ਰਧਾਨ ਨਾਲ ਗੱਲ ਕਰ ਚੁੱਕੇ ਹਾਂ, ਜਿਹੜੇ ਇੱਕ ਸਿੱਧੂਪੁਰ ਦੇ ਸੀ ਮਹਿਮਾ ਸਿੰਘ, ਉਹ ਕਹਿੰਦੇ ਜੀ ਪਿੰਡਾਂ ਵਾਸਤੇ ਸਾਡੀ ਕੋਈ ਕਾਲ ਨਹੀਂ ਸੀ, ਫਿਲਹਾਲ ਸਾਡਾ ਥਾਣੇ ਦਾ ਘਿਰਾਓ ਸੀ। ਇਹ ਤਾਂ ਨਿੱਜੀ ਤੌਰ ਤੇ ਹੈ ਜੀ ਜੋ ਕੁਛ ਹੈਗਾ।
ਕੀ ਨਾਮ ਹੈ ਜੀ ਆਪਣਾ?
ਰਾਜ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹਾਂ? ਆਹੀ ਚੰਗਾ ਸੀਗਾ ਜੀ, ਆਉਣਾ ਸੀਗਾ ਬੀਬੀ ਜੀ ਨੇ ਵੀ ਪਿੰਡ ਦੇ ਵਿਕਾਸ ਵਾਸਤੇ ਇੱਕ ਗ੍ਰਾਂਟਾਂ ਦੇਣ ਵਾਸਤੇ। ਕੁਛ ਥੋੜੇ ਜਿਹੇ ਬੰਦਿਆਂ ਨੇ ਜੀ ਵਿਰੋਧ ਕਰਕੇ ਜਿਹੜਾ ਕਿ ਉਹ ਨਹੀਂ ਆ ਸਕੇ।
ਤੁਹਾਡੇ ਹੀ ਪਿੰਡ ਦੇ ਆ ਉਹ?
ਹਾਂਜੀ, ਸਾਡੇ ਹੀ ਪਿੰਡ ਦੇ।
ਪਹਿਲਾਂ ਵੀ ਇਦਾਂ ਹੀ ਕਰਦੇ ਆ?
ਨਹੀਂ, ਪਹਿਲਾਂ ਤਾਂ ਨਹੀਂ ਕਰਿਆ ਜੀ, ਹੁਣ ਹੀ ਕਰਿਆ ਉਹਨਾਂ ਨੇ, ਪਹਿਲੀ ਵਾਰ ਹੀ ਕਰਿਆ।
ਅੱਛਾ।
ਹਾਂਜੀ।
ਹਾਂਜੀ, ਕੀ ਨਾਮ ਆਪਣਾ?
ਬਲਕਰਨ ਸਿੰਘ ਹੈ ਜੀ।
ਬਲਕਰਨ ਸਿੰਘ ਜੀ, ਕਿਹੜੀ ਜਥੇਬੰਦੀ ਨਾਲੋਂ?
ਉਗਰਾਹਾਂ ਨਾਲ ਅਸੀਂ ਕੰਮ ਕਰਦੇ ਹਾਂ ਜੀ।
ਅੱਛਾ, ਕੀ ਮਸਲਾ ਹੋਇਆ ਅੱਜ ਇੱਥੇ?
ਮਸਲਾ ਇਹ ਹੈ ਵੀ ਜਿਹੜੀ ਸਾਡੀ ਅੰਨੀ ਬੋਲੀ ਸਰਕਾਰ ਹੈ, ਉਹਨੂੰ ਜਗਾਉਣ ਵਾਸਤੇ ਬਾਰਡਰ ਤੇ ਸਾਡੇ ਕਿਸਾਨ ਬੈਠੇ ਸੀਗੇ ਤੇ ਸਾਡੀ ਜਿਹੜੀ ਸੈਂਟਰ ਸਰਕਾਰ ਨੇ ਤੇ ਸਾਡੇ ਪੰਜਾਬ ਸਰਕਾਰ ਨੇ ਰਲ ਮਿਲ ਕੇ ਸਾਡੇ ਕਿਸਾਨਾਂ ਨਾਲ ਧੋਖਾ ਕੀਤਾ ਹੈ। ਸਾਨੂੰ ਬਰਿਆ ਕੇ, ਸੱਦ ਕੇ, ਭਰੋਸਾ ਦੇ ਕੇ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਦੇ, ਫਿਰ ਸਾਡੇ ਕਿਸਾਨਾਂ ਨਾਲ, ਬੀਬੀਆਂ ਨਾਲ ਧੱਕੇਸ਼ਾਹੀ ਕਰੀ ਹੈ, ਸਾਡੀਆਂ ਬੇਇੱਜ਼ਤੀਆਂ ਕਰੀਆਂ ਨੇ। ਅਸੀਂ ਆਪਦੇ ਹੱਕੀ ਮੰਗਾਂ ਵਾਸਤੇ ਬੈਠੇ ਹੈਗੇ ਤੇ ਹੁਣ ਵੀ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਰਕਾਰੇ, ਜਿੰਨਾ ਮਰਜ਼ੀ ਜ਼ੁਲਮ ਕਰ ਲੈ, ਅਸੀਂ ਜਿਉਂਦੀ ਤੋਂ ਲੜਾਈ ਤੇਰੇ ਨਾਲ ਲੜਨ ਨੂੰ ਤਿਆਰ ਬੈਠੇ ਹਾਂ। ਬੱਚਾ ਬੱਚਾ ਤੁਹਾਡੇ ਖਿਲਾਫ ਹੈ ਅੱਜ, ਜਿੰਨੇ ਮਰਜ਼ੀ ਧੱਕੇਸ਼ਾਹੀਆਂ ਕਰ ਲਓ। ਇਹ ਜਿੰਨਾ ਤੁਸੀਂ ਧੱਕੇਸ਼ਾਹੀ ਕਰੋਗੇ, ਸਾਡਾ ਸੰਘਰਸ਼ ਸਦੋਂ ਜ਼ਿਆਦਾ ਤੇਜ਼ ਹੋਊਗਾ। ਤੇ ਅੱਜ ਬਲਜਿੰਦਰ ਕੌਰ ਬੀਬਾ ਨੇ ਸਾਡੇ ਕੋਲੇ ਇੱਥੇ ਆਉਣਾ ਸੀਗਾ ਤੇ ਅਸੀਂ ਉਹਦੇ ਵਿਰੋਧ 'ਚ ਸਾਰੇ ਕਿਸਾਨ ਇਕੱਠੇ ਹੋਏ ਹਾਂ।
ਪਿੰਡ ਦੇ ਵਿਕਾਸ ਲਈ ਆਉਣਾ ਸੀ, ਪਿੰਡ ਦੇ ਵਿੱਚ ਕਾਫੀ ਕੰਮ ਹੈ ਜਿਹੜੇ ਦੱਸੇ ਜਾ ਰਹੇ ਵੀ ਹੋਣ ਵਾਲੇ ਸੀ, ਪੈਸਾ ਦੇਣਾ ਸੀ, ਕਿ ਤੁਸੀਂ ਪਿੰਡ ਦੇ ਵਿਕਾਸ ਨਹੀਂ ਚਾਹੁੰਦੇ ਵੀ ਵਿਕਾਸ ਹੋਵੇ?
ਸਾਨੂੰ ਜੇ ਸਾਨੂੰ ਵਿਕਾਸ ਬਾਅਦ ਚ ਚਾਹੀਦਾ, ਪਹਿਲਾਂ ਸਾਡੇ ਨਸ਼ੇ ਬੰਦ ਕਰੇ ਸਰਕਾਰ, ਸਾਡੀਆਂ ਕਿਸਾਨੀ ਮੰਗਾਂ ਨੂੰ ਮੰਨੇ, ਫਿਰ ਸਾਨੂੰ ਵਿਕਾਸ ਬਾਅਦ ਚ। ਅਸੀਂ ਵਿਕਾਸ ਕੀ ਕਰਨਾ, ਸਾਡੀਆਂ ਗਲੀਆਂ ਸੁੰਨੀਆਂ ਹੋ ਜਾਣਗੀਆਂ, ਸਾਡੇ ਬੱਚੇ ਨਸ਼ਾ ਨਾਲ ਮਰ ਰਹੇ ਆ। ਸਰਕਾਰ ਚੁੱਪ ਕਰੀ ਬੈਠੀ ਹੈ ਤੇ ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨੂੰ ਫੜ ਨਹੀਂ ਰਹੀ ਤੇ ਐਵੇਂ ਮੀਡੀਆ ਤੇ ਸਾਰੀਆਂ ਮਤਲਬ ਇਹ ਸ਼ੋਸ਼ੇਬਾਜ਼ੀਆਂ ਚੱਲ ਰਹੀਆਂ ਨੇ। ਨਸ਼ਾ ਅੱਗੇ ਨਾਲੋਂ, ਪਹਿਲੀਆਂ ਸਰਕਾਰਾਂ ਨੇ ਵੀ ਸਾਡੇ ਨਾਲ ਧੋਖਾ ਕਰਿਆ ਤੇ ਹੁਣ ਇਹ ਸਰਕਾਰ ਨੇ ਉਹੀ ਗੱਲਾਂ ਤੇ ਇਹ ਸਰਕਾਰ ਉਤਰੀ ਹੈ ਜਿਹੜੀਆਂ ਪਹਿਲਾਂ ਸਰਕਾਰਾਂ ਸੀ। ਨਸ਼ਾ ਜਿਉਂ ਦੀ ਤਿਉਂ ਅੱਗੇ ਨਾਲੋਂ ਚਾਰ ਗੁਣਾ ਵੱਧ ਗਿਆ। ਹਾਂਜੀ, ਦੇਖੋ ਜੀ, ਜਿਹੜੀ ਗੱਲ ਵਿਕਾਸ ਦੀ ਸਾਡੀ ਪੰਚਾਇਤ ਨੇ ਕਹੀ ਹੈ, ਅਸੀਂ ਤਾਂ ਸਾਰਿਆਂ ਨੇ ਘਰ ਘਰ ਨੇ ਆਮ ਪਾਰਟੀ ਦੀ ਸਰਕਾਰ ਬਣਾਈ ਸੀ, ਬੱਚੋ ਬੱਚੀ ਨੇ ਇਹਨੂੰ ਵੋਟਾਂ ਪਾਈਆਂ ਸੀ, 92 MLA ਜਿੱਤ ਕੇ ਦਿੱਤੇ ਸੀ, ਵਿਕਾਸ ਦੀ ਖਾਤਰ ਜਿੱਤੇ ਸੀਗੇ। ਪਰ ਇਹ ਲੋਕਾਂ ਦੇ ਜਿਹੜੇ ਵਾਅਦੇ ਕਰੇ ਨੇ, ਉਹਨਾਂ ਵਾਅਦਿਆਂ ਤੇ ਸਾਡੀ ਸਰਕਾਰ ਮੁੱਕਰ ਗਈ। ਹੁਣ ਸਾਨੂੰ ਵਿਕਾਸ ਤਾਂ ਚਾਹੀਦਾ, ਨਾਲ ਦੀ ਨਾਲ ਸਾਡੀਆਂ ਜਿਹੜੇ ਜ਼ਰੂਰੀ ਤੇ ਹੱਕੀ ਮੰਗਾਂ ਹੈ, ਉਹ ਵੀ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਅਸੀਂ ਵਿਕਾਸ ਦੇ ਪੂਰਾ ਹੱਕ 'ਚ ਹੈ ਤੇ ਵਿਕਾਸ ਦੇ ਨਾਲ ਨਾਲ ਅਸੀਂ ਕਹਿੰਦੇ ਵੀ ਸਾਡੀਆਂ ਜਿਹੜੀ ਜਵਾਨੀ ਤੇ ਕਿਸਾਨੀ ਵੀ ਬਚਾਈ ਜਾਵੇ। ਵਿਕਾਸ ਦੀ ਗੱਲ ਵੀ ਅਸੀਂ ਸਹਿਮਤ ਹੈ, ਪਰ ਜਵਾਨੀ ਤੇ ਸਾਡੀ ਕਿਸਾਨੀ ਮਰ ਰਹੀ ਹੈ। ਇਸ ਕਰਕੇ ਅਸੀਂ ਇਹ ਜਿਹੜੀਆਂ ਸਰਕਾਰਾਂ ਦਾ ਵਿਰੋਧ, ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ। ਜਿੰਨਾ ਮਰਜ਼ੀ ਸਰਕਾਰਾਂ ਸਾਡੇ ਨਾਲ ਧੱਕਾ ਕਰੇ, ਕੁਝ ਵੀ ਜ਼ੁਲਮ ਕਰੇ, ਜ਼ੁਲਮ ਸਹਿਣ ਨੂੰ ਵੀ ਤਿਆਰ ਹੈ ਤੇ ਲੜਾਈ ਸਾਡੀ ਇਹ ਜਾਰੀ ਰਹੂਗੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ, ਚੱਕ ਹੀਰਾ ਸਿੰਘ ਵਾਲਾ, ਪੱਕਾ ਖੁਰਦ ਸਿੱਧੂਪੁਰ ਜਥੇਬੰਦੀ ਦੇ ਨਾਲ ਅਸੀਂ ਜੁੜੇ ਹੋਏ ਹਾਂ। ਤੇ ਸਾਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਬਲਜਿੰਦਰ ਕੌਰ ਆਉਣਾ, ਤੇ ਜਦੋਂ ਰਾਤ ਜਿਹੜਾ ਨੁਕਸਾਨ ਕਰਿਆ, ਉੱਥੇ ਬੁਲਡੋਜ਼ਰ ਚਲਾਇਆ ਹੈਗਾ, ਉਹਦੇ ਗੁੱਸੇ 'ਚ ਅਸੀਂ ਇੱਥੇ ਵਿਰੋਧ ਕਰਨ ਪਹੁੰਚੇ ਆਂਗੇ। ਤੇ ਇਹ ਬਹੁਤ ਮਾਰੂ ਨੀਤੀਆਂ ਤੇ ਆ ਗਈ ਸਰਕਾਰ, ਤੇ ਭਰੋਸੇ 'ਚ ਲੈ ਕੇ ਸਾਨੂੰ ਨਿਹੱਥਿਆਂ ਤੇ ਸਾਡੇ ਤੇ ਵਾਰ ਕਰਿਆ।
ਕੀ ਜਿਹੜਾ ਤੁਸੀਂ ਅੱਜ ਇੱਥੇ ਵਿਰੋਧ ਕੀਤਾ ਹੈ, ਬਲਾਕ ਦੀ ਸਹਿਮਤੀ ਨਾਲ ਵਿਰੋਧ ਕੀਤਾ ਗਿਆ?
ਹਾਂਜੀ, ਇਕਾਈ ਦੇ ਹਿਸਾਬ ਨਾਲ ਕੁਛ ਸਾਡੇ ਜੀਦੇ ਗਏ ਹੈਗੇ ਟੋਲ ਪਲਾਜ਼ੇ ਤੇ, ਕੁਛ ਅਸੀਂ ਇੱਧਰ ਆਏ ਹੈਗੇ।
ਪਰ ਉਹਨਾਂ ਦਾ ਕਹਿਣਾ ਹੈਗਾ ਵੀ ਉਹਨਾਂ ਦੇ ਤੁਹਾਡੇ ਬਲਾਕ ਪ੍ਰਧਾਨ ਮਹਿਮਾ ਸਿੰਘ ਨਾਲ ਗੱਲ ਹੋਈ, ਉਹ ਕਹਿੰਦੇ ਸਾਡਾ ਪਿੰਡਾਂ ਨਾਲ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਉਲੀਕਿਆ।
ਨਹੀਂ ਜੀ, ਮੈਂ
ਨਹੀਂ, ਸਾਡੇ ਪ੍ਰਧਾਨ ਲੱਗਦਾ ਪਿਆਰਾ ਸਿੰਘ ਹੈ।
ਸਾਡੇ ਆਪਦਾ ਪ੍ਰਧਾਨ, ਪਿੰਡ ਸੇਖੂ ਦਾ ਪ੍ਰਧਾਨ ਹੈ। ਪਿਆਰਾ ਸਿੰਘ ਸਾਡਾ ਬਲਾਕ ਪ੍ਰਧਾਨ ਆ।
ਅੱਛਾ।
ਸਾਡੇ ਅੱਧੇ ਸੇਖੂ ਤੋਂ ਪੱਕੇ ਤੋਂ ਅੱਧੇ ਜੀਦੇ ਗਏ ਆ। ਪਹਿਲਾਂ ਗਹਿਰੀ ਰੱਖਿਆ ਸੀ ਪ੍ਰੋਗਰਾਮ, ਉਦੋਂ ਗਾਹਾਂ ਉਹਨਾਂ ਨਾਲ ਕੰਟੈਕਟ ਕਰਿਆ, ਉਹ ਕਹਿੰਦੇ ਜੀਦੇ ਟੋਲ ਤੇ ਆ ਕਹਿੰਦੇ ਅਸੀਂ, ਤੇ ਅਸੀਂ ਇੱਧਰ ਆ ਗਏ ਕੁਛ ਦੋ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੱਜ ਕੇ ਵਿਰੋਧ ਕਰਾਂਗੇ ਜਿੰਨਾ ਚਿਰ ਸਾਨੂੰ ਸੈਂਟਰ ਸਰਕਾਰ, ਪੰਜਾਬ ਸਰਕਾਰ ਸਾਨੂੰ ਹੱਕ ਮੰਗ, ਸਾਨੂੰ ਮੰਗ ਦੀ ਹੱਕਾਂ ਨਹੀਂ ਸਾਨੂੰ ਉਹ ਕਰਦੀ।